20-25 ਕਬੂਤਰ ਰੋਜ਼ ਉਹਨਾਂ ਨੂੰ ਜਿੰਦਿਆਂ ਨੂੰ ਉਹਨਾਂ ਦੇ ਪਰ ਖਿੱਚ ਕੇ, ਉਹਨਾਂ ਨੂੰ ਮਾਰ ਕੇ, ਉਹਨਾਂ ਦਾ ਮੀਟ ਬਣਾ ਕੇ ਖਾਧਾ ਜਾਂਦਾ। ਬੜਾ ਹੀ ਜ਼ਿਆਦਾ ਮਤਲਬ ਨਾ ਦਰਿੰਦਗੀ ਵਾਲਾ ਕੰਮ। ਬੇਜ਼ੁਬਾਨ ਪੰਛੀ ਆ ਵਿਚਾਰਾ, ਬੋਲ ਕੇ ਦੱਸ ਨਹੀਂ ਸਕਦਾ। ਤੇ ਇੱਕ ਅਜਿਹਾ ਸਭ ਤੋਂ ਭੋਲਾ ਪੰਛੀ ਹੈ, ਇਹ ਇਕੋਸਿਸਟਮ ਹੈ, ਜਿਵੇਂ ਬਿੱਲੀ ਵਗੈਰਾ ਕਿਤੇ ਅਟੈਕ ਕਰਦੀ ਹੈ ਨਾ, ਉਹ ਕਈ ਵਾਰ ਕਬੂਤਰ ਅੱਖਾਂ ਬੰਦ ਕਰ ਲੈਂਦਾ। ਤੇ ਅਸੀਂ ਜਦੋਂ ਰੇਡ ਕੀਤੀ ਤੇ ਦੇਖਿਆ ਵੀ 20-25 ਕਬੂਤਰ ਸੀਗੇ, ਇੱਕ ਬੰਦਾ ਉਹਦੇ ਪਰ ਖਿੱਚੀ ਜਾਂਦਾ, ਇੱਕ ਦੋ ਕਬੂਤਰ ਵਿੱਚ ਜਿੰਦੇ ਹੀ ਵਿਚਾਰੇ ਹੈ, ਤੇ ਇੱਕ ਉਹ ਜਿੰਦੇ ਨੂੰ ਫਰਾਈ ਪੈਨ ਦੇ ਵਿੱਚ ਨਾ ਤਲਦੇ ਤੇਲ ਦੇ ਵਿੱਚ, ਉਹਦੇ ਵਿੱਚ ਪਾ ਰਿਹਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਐਨੀਮਲ ਦੀ ਸੁਰੱਖਿਆ ਵਾਸਤੇ ਸਰਕਾਰ ਵੱਲੋਂ ਕਾਨੂੰਨ ਬਣਾਏ ਗਏ ਨੇ, ਪਰ ਕੁਝ ਲੋਕ ਨੇ ਜਿਹੜਾ ਹੈਗਾ ਐਨੀਮਲ ਤੇ ਅਤਿਆਚਾਰ ਕਰਦੇ ਨੇ, ਉਹਨਾਂ ਨੂੰ ਮਾਰਦੇ ਨੇ, ਕੁੱਟਦੇ ਨੇ, ਚਾਹੇ ਉਹ ਡੋਗ ਨੇ, ਚਾਹੇ ਉਹ ਪੰਛੀ ਨੇ। ਇੱਕ ਐਸਾ ਹੀ ਮਾਮਲਾ Ludhiana ਤੋਂ ਸਾਹਮਣੇ ਆਇਆ ਹੈ, ਜਿੱਥੇ ਕਬੂਤਰਾਂ ਨੂੰ ਕੱਟ ਵੱਢ ਕਰਕੇ ਤੇ ਉਹਨੂੰ ਭੋਜਨ ਬਣਾਇਆ ਜਾਂਦਾ ਹੈ ਤੇ ਉਹਨੂੰ ਖਾਇਆ ਜਾਂਦਾ ਹੈ, ਤੇ ਜਿਸ ਦੀ ਵੀਡੀਓ ਵੀ ਜਿਹੜੀ ਹੈਗੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਸਾਡੇ ਨਾਲ ਸੱਜਣ ਮੌਜੂਦ ਨੇ, ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਇਹ ਕੀ ਇਹ ਪੂਰਾ ਮਾਮਲਾ ਸੀਗਾ। ਸਰ, ਕੀ ਨਾਮ ਤੁਹਾਡਾ?
ਮੈਂ ਮਨੀ ਸਿੰਘ ਜੀ, President Help for Animals Ludhiana, People for Animal Ludhiana। ਗੱਲ ਇਦਾਂ ਜੀ ਆ ਹੈਗੀ ਹੈ, ਇੱਕ ਦਿਨ ਪਹਿਲੇ ਦੀ ਗੱਲ ਹੈ, ਪਰਸੋਂ ਦੀ ਰਾਤ ਨੂੰ, ਸ਼ਾਮ ਨੂੰ ਮੈਨੂੰ ਫੋਨ ਆਇਆ ਵੀ ਇੱਕ ਨਾ ਪ੍ਰਵਾਸੀ ਮਜ਼ਦੂਰ ਨੇ ਸਾਹਨੇਵਾਲ ਦੇ ਏਰੀਏ ਦੇ ਵਿੱਚ ਕਬੂਤਰ, ਜਿਵੇਂ ਹੁਣ ਜਿਵੇਂ ਇੱਥੇ ਦਾਣਾ ਪੈ ਰਿਹਾ, ਚੌਂਕਾਂ 'ਚ ਦਾਣਾ ਪੈਂਦਾ, ਵੀ ਕਿਤੋਂ ਨਾ ਕਿਤੋਂ ਕਿਸੇ ਚੌਂਕ 'ਚੋਂ ਨਾ, ਉੱਥੋਂ ਸਾਹਨੇਵਾਲ ਤੋਂ, ਉੱਥੋਂ ਕਿਤੋਂ ਜਿੱਥੇ ਦਾਣਾ ਪੈਂਦਾ, ਉੱਥੋਂ ਸ਼ਾਮੀ ਕਬੂਤਰ ਕਾਬੂ ਕਰਕੇ ਲਿਆਂਦੇ ਨੇ। 20-25 ਕਬੂਤਰ ਰੋਜ਼ ਉਹਨਾਂ ਨੂੰ ਜਿੰਦਿਆਂ ਨੂੰ ਉਹਨਾਂ ਦੇ ਪਰ ਖਿੱਚ ਕੇ, ਉਹਨਾਂ ਨੂੰ ਮਾਰ ਕੇ, ਉਹਨਾਂ ਦਾ ਮੀਟ ਬਣਾ ਕੇ ਖਾਧਾ ਜਾਂਦਾ। ਬੜਾ ਹੀ ਜ਼ਿਆਦਾ ਮਤਲਬ ਨਾ ਦਰਿੰਦਗੀ ਵਾਲਾ ਕੰਮ ਕੀਤਾ ਜਾਂਦਾ। ਦੇਖੋ, ਬੇਜ਼ੁਬਾਨ ਪੰਛੀ ਆ ਵਿਚਾਰਾ, ਬੋਲ ਕੇ ਦੱਸ ਨਹੀਂ ਸਕਦਾ। ਤੇ ਇੱਕ ਅਜਿਹਾ ਸਭ ਤੋਂ ਭੋਲਾ ਪੰਛੀ ਹੈ ਜਿਹੜਾ ਮਤਲਬ ਤੁਸੀਂ ਇਹ ਹਿਸਾਬ ਲਾ ਲਓ, ਅਸੀਂ ਵੀਡੀਓਜ਼ ਵੀ ਮੈਂ ਕਈ ਮੇਰੇ ਅੱਗੇ ਆਈਆਂ, ਮੈਂ ਦੇਖੀਆਂ। ਇਕੋਸਿਸਟਮ ਹੈ, ਜਿਵੇਂ ਬਿੱਲੀ ਵਗੈਰਾ ਕਿਤੇ ਅਟੈਕ ਕਰਦੀ ਹੈ ਨਾ, ਉਹ ਕਈ ਵਾਰ ਕਬੂਤਰ ਅੱਖਾਂ ਬੰਦ ਕਰ ਲੈਂਦਾ ਤੇ ਨਾ ਕਿਸੇ ਨੂੰ ਨੁਕਸਾਨ ਪਹੁੰਚਾਇਆ, ਮੈਂ ਅੱਜ ਤੱਕ ਨਹੀਂ ਦੇਖਿਆ। ਅੱਛਾ, ਨਾਲੇ ਵੈਜੀਟੇਰੀਅਨ ਹੈ, ਨਾ ਇਹਨੇ ਕਿਸੇ ਹੋਰ ਜਾਨਵਰ ਨੂੰ ਮਾਰ ਕੇ ਖਾਣਾ, ਤੇ ਇਹ ਦਾਣਾ ਖਾਂਦੇ ਆ ਆਪਣਾ।
ਫਿਰ ਮੰਗਦੇ ਵੀ ਕੁਛ ਨਹੀਂ ਗੇ, ਸਿਰਫ ਦਾਣਾ ਹੀ ਮੰਗਦੇ ਆ।
ਬਿਲਕੁਲ ਦਾਣਾ ਮੰਗਦੇ ਆ ਜੀ, ਕੋਈ ਮਤਲਬ ਕਿਸੇ ਹੋਰ ਜਾਨਵਰ ਨੂੰ ਨਹੀਂ ਮਾਰਨਾ। ਵੈਜੀਟੇਰੀਅਨ ਪੰਛੀ ਹੈ ਇੱਕ ਤਰ੍ਹਾਂ ਦਾ, ਭੋਲਾ ਪੰਛੀ ਵਿਚਾਰਾ ਹੈ। ਉਹਦਾ ਭੋਲੇਪਨ ਦਾ ਫਾਇਦਾ ਚੱਕ ਕੇ ਉਹਨੂੰ ਜਾਣ ਕੇ ਦਾਣੇ ਦਾ ਲਾਲਚ ਦੇ ਕੇ ਤੇ ਰੋਜ਼ ਬੁਲਾਉਂਦੇ ਸੀ ਤੇ 20-25 ਕਬੂਤਰ ਰੋਜ਼ ਦੇ ਮਾਰ ਕੇ ਖਾਂਦੇ ਸੀ।
ਅੱਛਾ।
ਹਾਂਜੀ।
ਫਿਰ ਤੁਸੀਂ ਇਹਦੇ ਕੀ ਕੰਪਲੇਂਟ ਕਿੱਥੇ ਕੀਤੀ ਤੇ ਫਿਰ ਕਿੱਦਾਂ ਉਹਨਾਂ ਨੂੰ ਕੀਤਾ ਕਾਬੂ?
ਇਹ ਜਦੋਂ ਮੈਨੂੰ ਪਤਾ ਲੱਗਿਆ ਜੀ, 15 ਤੋਂ 20 ਮਿੰਟ 'ਚ ਫਟਾਫਟ ਮੈਂ ਸਾਹਨੇਵਾਲ ਪਹੁੰਚ ਗਿਆ ਆਪਣੀ ਟੀਮ ਲੈ ਕੇ। ਮੌਕੇ ਤੇ ਅਸੀਂ ਜਦੋਂ ਰੇਡ ਕੀਤੀ ਤੇ ਦੇਖਿਆ ਵੀ 20-25 ਕਬੂਤਰ ਸੀਗੇ, ਇੱਕ ਬੰਦਾ ਉਹਦੇ ਪਰ ਖਿੱਚੀ ਜਾਂਦਾ, ਇੱਕ ਦੋ ਕਬੂਤਰ ਵਿੱਚ ਜਿੰਦੇ ਹੀ ਵਿਚਾਰੇ ਹੈ, ਤੇ ਇੱਕ ਉਹ ਜਿੰਦੇ ਨੂੰ ਫਰਾਈ ਪੈਨ ਦੇ ਵਿੱਚ ਨਾ ਤਲਦੇ ਤੇਲ ਦੇ ਵਿੱਚ, ਉਹਦੇ ਵਿੱਚ ਪਾ ਰਿਹਾ। ਮੈਂ ਤੁਹਾਨੂੰ ਦਿਖਾਊਂਗਾ ਫੋਟੋ, ਉਹਦੇ ਵਿੱਚ ਪਾ ਰਿਹਾ, ਉਹ ਬਿਲਕੁਲ ਸੜ ਗਿਆ ਜਿੰਦਾ ਹੀ ਵਿਚਾਰਾ, ਨਾ ਉਹਨੂੰ ਮਾਰਿਆ ਨਾ ਵੱਢਿਆ, ਤੇ ਬੜੀ ਬੇਰਹਿਮੀ ਨਾਲ। ਮੈਂ ਤੁਰੰਤ ਫਟਾਫਟ 112 ਤੇ ਕੰਟਰੋਲ ਰੂਮ ਤੇ ਫੋਨ ਕਰਕੇ ਪੁਲਿਸ ਬੁਲਾਈ। ਮੌਕੇ ਤੇ ਪੁਲਿਸ ਬੁਲਾ ਕੇ ਨਾਲ ਦੇ ਨਾਲ ਆਪਾਂ ਕੀ ਕਹਿੰਦੇ ਨੇ ਥਾਣੇ ਉਹਨਾਂ ਨੂੰ ਨਾਲ ਲਿਆ ਕੇ ਬਿਆਨ ਦਰਜ ਕਰਾ ਕੇ ਮੈਂ ਫਟਾਫਟ FIR ਦਰਜ ਕਰਾਈ ਜੀ।
ਕੀ ਮਾਮਲਾ ਦਰਜ ਹੋਇਆ ਇਹਦੇ ਤੇ?
ਇਹਦੇ ਚ BNS 325, BNS 238 ਜਿਹੜੇ ਐਵੀਡੈਂਸ ਨੂੰ ਡਿਸਟਰੋਏ ਕਰਨਾ ਤੇ ਐਨੀਮਲ ਕਰੂਲਟੀ ਐਕਟ 11 ਇਹਦੇ ਤਹਿਤ ਮੁਕੱਦਮਾ ਦਰਜ ਹੋ ਗਿਆ ਜੀ। ਦੋ ਬੰਦੇ ਪੁਲਿਸ ਨੇ ਅਰੈਸਟ ਕਰ ਲਏ ਸੀ ਹੁਣ ਤੇ ਬਾਕੀ ਚਾਰ ਬੰਦਿਆਂ ਦੀ ਭਾਲ ਕਰਦੇ ਪਏ ਨੇ।
ਅੱਛਾ ਜੀ।
ਹਾਂਜੀ।
ਇਹ ਤੁਹਾਡੀ ਟੀਮ ਕਦੋਂ ਤੋਂ ਕੰਮ ਕਰ ਰਹੀ ਹੈ ਇਹ ਐਨੀਮਲਸ ਦੀ ਰੱਖਿਆ ਵਾਸਤੇ?
ਇਹ ਸਾਨੂੰ ਤਾਂ 7-8 ਸਾਲ ਹੋ ਗਏ ਜੀ ਤੇ ਲੋਕਡਾਊਨ ਤੋਂ ਹੀ ਅਸੀਂ ਜ਼ਿਆਦਾ ਐਕਟਿਵ ਹੋਏ ਹਾਂ। ਉਸ ਤੋਂ ਬਾਅਦ ਲੋਕਡਾਊਨ ਤੋਂ ਬਾਅਦ ਸਾਡੇ ਨਾਲ ਲੋਕ ਜੁੜਦੇ ਗਏ। ਹੁਣ 6-7 ਹਜ਼ਾਰ ਮੈਂਬਰ ਨੇ ਸਾਡੇ ਲੁਧਿਆਣੇ ਦੇ ਵਿੱਚ ਵੀ ਜਿਹੜੇ ਨਾਲ ਜੁੜ ਕੇ ਸੇਵਾ ਕਰ ਰਹੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਇਹ ਸੁਣਿਆ ਇਹ ਗੱਲਾਂ, ਕਿਉਂਕਿ ਇਹ ਜਿਹੜੇ ਐਨੀਮਲਸ ਹੁੰਦੇ ਨੇ ਜਾਂ ਜਿਹੜੇ ਜਾਨਵਰ ਪੰਛੀ ਹੁੰਦੇ ਨੇ, ਇਹ ਆਪਣੇ ਕੋਲ ਮੰਗਦੇ ਕੁਛ ਨਹੀਂ, ਸਿਰਫ ਇਹਨਾਂ ਨੇ ਦਾਣਾ ਖਾਣਾ ਹੁੰਦਾ ਆ। ਪਰ ਕੁਝ ਲੋਕ ਦਰਿੰਦਗੀ ਦੀਆਂ ਜਿਹੜੀਆਂ ਹੱਦਾਂ ਨੇ ਉਹ ਪਾਰ ਕਰ ਦਿੰਦੇ ਨੇ। ਸੋ ਐਸੇ ਜਿਹੀਆਂ ਦਰਿੰਦਗੀਆਂ ਤੋਂ ਬਚਣ ਵਾਸਤੇ ਹੀ ਜਿਹੜੇ ਹੈਗੇ ਆ ਇਹੋ ਜਿਹੇ ਮਣੀ ਵਰਗੇ ਜਿਹੜੇ ਲੋਕ ਨੇ ਇਹ ਸਾਹਮਣੇ ਆਉਂਦੇ ਨੇ ਤੇ ਆਪਣੀ ਜਿਹੜੀ NGO ਬਣਾ ਕੇ ਇਹਨਾਂ ਨੇ ਜਿਹੜਾ ਕੰਮ ਕੀਤਾ ਇਹ ਬੜਾ ਸ਼ਲਾਘਾਯੋਗ ਹੈ। SHO Sahnewal ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਤੇ ਫੋਨ ਲਾਈਨ ਤੇ ਗੱਲ ਕਰਾਂਗੇ ਅਸੀਂ ਉਹਨਾਂ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਰ, ਮੈਂ ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ। ਇੱਕ ਕਬੂਤਰਾਂ ਵਾਲੇ ਮਾਮਲੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਜੀ, ਕਬੂਤਰਾਂ ਨੂੰ ਕੱਟ ਵੱਢ ਕਰ ਰਹੇ ਸੀ ਕੁਝ ਲੋਕ।
ਹਾਂਜੀ।
ਤੇ ਉਹਦੇ ਵਿੱਚ ਸਰ ਜਾਣਕਾਰੀ ਦਿਓ ਵੀ ਕੀ ਸੀ ਪੂਰੀ ਗੱਲਬਾਤ।
ਇਹ ਨਾ ਲੇਬਰ ਸੀਗੀ, ਸਾਹਨੇਵਾਲ ਵੇਅਰ ਹਾਊਸ ਦੇ ਵਿੱਚ ਪੱਲੇਦਾਰੀ ਕਰਦੇ ਬੰਦੇ ਜੀ।
ਅੱਛਾ ਜੀ, ਠੀਕ ਹੈ ਜੀ।
ਉਹਨਾਂ ਨੇ ਇੱਕ ਕਮਰਾ ਲਿਆ ਸੀ ਘੁਆੜਾ ਰੋਡ ਫਾਟਕਾਂ ਦੇ ਨਾਲੇ, ਜੋਸ਼ੀ ਦਾ ਮਾਲਕ, ਉਹਦਾ ਕਮਰਾ ਲਿਆ ਸੀ ਕਿਰਾਏ ਤੇ।
ਠੀਕ ਹੈ।
ਉੱਥੇ ਗਰੀਬ ਸੀਗੇ, ਉੱਥੋਂ ਡੇਲੀ ਪੰਜ ਸੱਤ ਕਬੂਤਰ 10 ਮਾਰ ਕੇ ਲਿਆ ਕੇ ਉਹ ਬਣਾ ਕੇ ਉਹਨਾਂ ਰੋਟੀ ਖਾ ਲੈਂਦੇ ਸੀਗੇ।
ਅੱਛਾ ਜੀ।
ਵੀ ਸਬਜ਼ੀਆਂ ਲਿਆਉਣੀ ਪੈ ਜਾਵੇ।
ਠੀਕ ਹੈ।
ਉਹ ਮਹੱਲੇ ਵਾਲਿਆਂ ਨੇ ਦੇਖਿਆ ਵੀ ਰੋਜ਼ ਇੱਥੇ ਖਲਾਰਾ ਪੈਂਦਾ, ਵੀ ਗੰਦਗੀ ਉੜਦੇ, ਕਬੂਤਰ ਫਰ ਫਰ ਉੜਦੇ ਆ।
ਹਾਂ, ਹਾਂਜੀ ਹਾਂਜੀ।
ਉਹਨਾਂ ਨਿਗਾਹ ਰੱਖੀ, ਉੱਧਰ ਉਹਨਾਂ ਨੇ ਮੌਕੇ ਤੇ ਦੇਖਿਆ 15-20 ਕਬੂਤਰ ਮਾਰ ਕੇ ਸਾਫ਼ ਕਰਦੇ ਪਏ ਸੀ, ਉਹ ਮਾਰ ਕੇ ਉੱਥੋਂ ਲਿਆਏ ਸੀ ਵੇਅਰ ਹਾਊਸ ਗਰਾਊਂਡ ਚੋਂ।
ਅੱਛਾ ਜੀ।
ਉਹਨਾਂ ਨੇ ਫੋਨ ਕੀਤਾ, ਮੌਕੇ ਤੇ ਆ ਗਏ ਜੀ NGO ਵਾਲੇ।
ਜੀ।
ਇਹਨਾਂ ਨੇ ਮੌਕੇ ਤੇ ਫੜ ਲਿਆ, ਫੜ ਕੇ ਤਾਂ ਪੁਲਿਸ ਦੇ ਹਵਾਲੇ ਬੰਦਾ ਕਰਤਾ। ਬੰਦਾ ਲੈ ਕੇ ਅਸੀਂ ਆ ਗਏ ਥਾਣੇ।
ਠੀਕ ਹੈ।
ਥਾਣੇ ਲਿਆਂਦਾ ਤਾਂ ਉੱਥੇ ਜਿਹੜਾ ਮਾਲਕ ਦਾ ਸੀ ਮੁੰਡਾ ਦੇਖ ਰੇਖ ਕਰਨ ਵਾਲਾ, ਉਹਨੂੰ ਜ਼ਿੰਮੇਵਾਰ ਦੇ ਦਿੱਤੀ ਵੀ ਕਮਰੇ ਨੂੰ ਲੋਕ ਲਾ ਦੇ।
ਠੀਕ ਹੈ ਸਰ।
ਪਿੱਛੇ ਆ ਕੇ ਕਬੂਤਰ ਲੈ ਗਏ। ਮੁੜ ਕੇ ਉਹਨੇ ਇਹਨਾਂ ਨਾਲੇ ਮਿਲੀ ਭੁਗਤ ਕਰਕੇ ਕਬੂਤਰ ਚੁਕਾ ਤੇ।
ਅੱਛਾ ਜੀ।
ਕਬੂਤਰ ਨਹੀਂ ਬਰਾਮਦ ਹੋਏ, ਪਰ ਵੀਡੀਓ ਹੈਗੀ ਆ, NGO ਵਾਲੇ ਉਹ ਅੱਜ ਪੇਸ਼ ਕਰਨੀ ਉਹਨਾਂ ਨੇ।
ਠੀਕ ਹੈ ਜੀ। ਤੇ ਇਸ
ਇੱਕ ਤਾਂ ਮਾਲਕ ਮੌਕੇ ਤੇ ਸ਼ੀਸ਼ ਕੁਮਾਰ ਜਿਹੜਾ ਮਾਲਕ, ਉਹ ਅਰੈਸਟ ਕਰ ਲਿਆ ਸੀਗਾ।
ਠੀਕ ਹੈ।
ਇੱਕ ਮੌਕੇ ਤੇ ਬਲਰਾਮ ਜਿਹੜਾ ਕਬੂਤਰ ਮਾਰ ਕੇ ਸਾਫ਼ ਕਰਦਾ ਪਿਆ ਸੀਗਾ।
ਠੀਕ ਹੈ ਜੀ, ਠੀਕ ਹੈ। ਤੇ ਇਹ 'ਤੇ ਕੀ ਕਾਰਵਾਈ ਹੋਈ ਹੈ ਸਰ ਹੁਣ?
ਇਹ ਤੇ ਮੌਕੇ ਤੇ ਇਹ ਜ਼ਮਾਨਤਯੋਗ ਅਪਰਾਧ ਹੈ, ਮੌਕੇ ਤੇ ਜ਼ਮਾਨਤ ਲਈ ਸੀ, ਮੁਕੱਦਮਾ ਦਰਜ ਹੈ 34 ਨੰਬਰ।
ਠੀਕ ਹੈ ਜੀ।
ਸਾਰੇ ਜ਼ਮਾਨਤਯੋਗ ਅਪਰਾਧ ਸੀਗੇ ਜੀ।
ਹਾਂ, ਤੇ ਮਾਮਲਾ ਦਰਜ ਹੋਇਆ ਤੇ ਧਾਰਾ ਸਰ ਕਿਹੜੀ ਕਿਹੜੀ ਲੱਗੀ ਸੀ, ਆਈਡੀਆ ਕੋਈ ਹੈ?
ਹਾਂ, ਇੱਕ ਮਿੰਟ ਹੋਲਡ ਰੱਖਿਓ।
ਠੀਕ ਹੈ ਜੀ।
ਇਹ ਹੈਗਾ ਜੀ 325 238 BNS act.
ਠੀਕ ਹੈ ਜੀ, ਠੀਕ ਹੈ।
11A, Prevention of the Cruelty Animal Act.
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਓਕੇ, ਸੋ ਤੁਸੀਂ ਸੁਣਿਆ ਹੈ ਵੀ ਜਿਹੜੇ ਆਈਓ ਸੀਗੇ ਇਸ ਮਾਮਲੇ ਦੇ ਵਿੱਚ ਗੁਰਮੀਤ ਸਿੰਘ, ਉਹਨਾਂ ਨੇ ਫੋਨ ਤੇ ਸਾਰੀ ਗੱਲਬਾਤ ਦੱਸੀ ਹੈ ਵੀ ਦੋ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਸੀਗਾ, ਪਰ ਇਹ ਜ਼ਮਾਨਤ ਵਾਲੀਆਂ ਧਾਰਾਵਾਂ ਹੋਣ ਕਰਕੇ ਉਹਨਾਂ ਨੂੰ ਮੌਕੇ ਤੇ ਜ਼ਮਾਨਤ ਮਿਲ ਗਈ ਹੈ। ਪਰ ਬਾਕੀ ਲੋਕਾਂ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਪੰਛੀਆਂ ਤੇ ਅਤਿਆਚਾਰ ਕਰਨਾ ਬਹੁਤ ਮਾੜੀ ਗੱਲ ਹੈ, ਕਿਉਂਕਿ ਇਸ ਦੇ ਖਿਲਾਫ ਜਿਹੜਾ ਹੈਗਾ ਵਾ ਹੁਣ ਭਾਰਤ ਸਰਕਾਰ ਵੱਲੋਂ ਜਿਹੜਾ ਕਾਨੂੰਨ ਹੈ ਉਹ ਸਖਤ ਕੀਤਾ ਗਿਆ ਆ ਤੇ ਕਿਸੇ ਵੀ ਵਿਅਕਤੀ ਨੂੰ ਕੋਈ ਇਜਾਜ਼ਤ ਨਹੀਂ ਹੈ ਵੀ ਕਿਸੇ ਵੀ ਪਸ਼ੂ ਪੰਛੀ ਤੇ ਜਾਂ ਕੁਦਰਤ ਦੇ ਕੋਈ ਵੀ ਜੀਵ ਹੈ ਉਸ ਦੇ ਉੱਤੇ ਕੋਈ ਅਤਿਆਚਾਰ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਹ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸੋ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਪ੍ਰਦੀਪ ਭੰਡਾਰੀ, Ludhiana live.